ਦਰਸ਼ਕੋ, ਅੱਜ ਤੁਹਾਨੂੰ ਹਿੰਦੂ ਧਰਮ ਦੇ ਇੱਕ ਐਸੇ ਮਹਾਨ ਅਸਥਾਨ ਦੇ ਦਰਸ਼ਨ ਕਰਵਾ ਰਹੇ ਹਾਂ, ਜਿਸ ਦੇ ਦਰਸ਼ਨ ਤੁਸੀਂ ਸ਼ਾਇਦ ਹੀ ਪਹਿਲਾਂ ਕੀਤੇ ਹੋਣ। ਚਲਦੀ ਚਲਦੀ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। YouTube ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟਾਂ ਦੇ ਰਾਹੀਂ ਸਾਨੂੰ ਸਲਾਹ ਜ਼ਰੂਰ ਦਿਆ ਕਰੋ। ਦਰਸ਼ਕੋ, ਇਹ ਤੁਸੀਂ ਜੋ ਪੁਰਾਤਨ ਇੱਟਾਂ ਦੇਖ ਰਹੇ ਹੋ, ਹਜ਼ਾਰਾਂ ਸਾਲ ਬਤੀਤ ਹੋ ਗਏ ਨੇ ਇਹ ਇੱਟਾਂ ਨੂੰ। ਇਹ ਇੱਟਾਂ ਇਤਿਹਾਸ ਦੀ ਇੱਕ ਐਸੀ ਘਟਨਾ ਦੀਆਂ ਗਵਾਹ ਨੇ, ਜਿਹੜੀ ਘਟਨਾ ਨਾ ਕਦੇ ਪਹਿਲਾਂ ਹੋਈ ਤੇ ਨਾ ਕਦੇ ਬਾਅਦ ਵਿੱਚ ਹੋਈ। ਦਰਸ਼ਕੋ, ਮਹਾਭਾਰਤ ਦੀ ਜੰਗ ਕੌਰਵਾਂ ਤੇ ਪਾਂਡਵਾਂ ਦੇ ਵਿਚਕਾਰ ਹੋਈ ਉਹ ਜੰਗ ਹੈ। ਦੱਸਦੇ ਨੇ ਵੀ ਨਾ ਉਹ ਜੋ ਅਜਿਹੇ ਸੂਰਮੇ ਤੇ ਨਾ ਅਜਿਹੀ ਜੰਗ ਕਦੇ ਪਹਿਲਾਂ ਹੋਈ ਤੇ ਨਾ ਕਿਤੇ ਬਾਅਦ ਵਿੱਚ ਹੋਈ ਸੀ। ਕੌਰਵਾਂ ਤੇ ਪਾਂਡਵਾਂ ਦੇ ਵਿਚਕਾਰ ਕੁਰੂਕਸ਼ੇਤਰ ਦੇ ਮੈਦਾਨ ਵਿੱਚ ਜੰਗ ਹੋਈ ਸੀ। ਇਸ ਜੰਗ ਤੋਂ ਪਹਿਲਾਂ ਦਰਸ਼ਕੋ, ਆਹ ਤੁਸੀਂ ਜੋ ਸਕਰੀਨ ਦੇ ਉੱਪਰ ਸਥਾਨ ਦੇਖ ਰਹੇ ਹੋ, ਇਹ ਹੈ ਦ੍ਰੋਪਦੀ ਕੂਪ, ਦ੍ਰੋਪਦੀ ਦਾ ਖੂਹ ਕਿਹਾ ਜਾਂਦਾ ਹੈ। ਇਹ ਉਹ ਸਥਾਨ ਹੈ ਜਿਸ ਅਸਥਾਨ ਦੇ ਉੱਤੇ ਦ੍ਰੋਪਦੀ ਨੇ ਆਪਣੇ ਅਪਮਾਨ ਦਾ ਬਦਲਾ ਲੈਂਦਿਆਂ ਹੋਇਆਂ ਕੌਰਵਾਂ ਦੇ ਇੱਕ ਭਰਾ ਦੁਸ਼ਾਸਨ ਦੇ ਖੂਨ ਦੇ ਨਾਲ ਆਪਣੇ ਕੇਸਾਂ ਨੂੰ ਧੋਤਾ ਸੀ। ਉਹ ਖੂਹ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ, ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ, ਜਿਸ ਖੂਹ ਦੇ ਕਿਨਾਰੇ ਦੇ ਉੱਤੇ ਬੈਠ ਕੇ ਦ੍ਰੋਪਦੀ ਨੇ ਆਪਣੇ ਕੇਸਾਂ ਨੂੰ ਧੋਤਾ ਸੀ, ਆਪਣੀ ਬੇਇੱਜ਼ਤੀ, ਆਪਣੇ ਅਪਮਾਨ ਦਾ ਬਦਲਾ ਲਿਆ ਸੀ। ਦੁਸ਼ਾਸਨ ਦੁਰਯੋਧਨ ਦੇ ਕਹਿਣ ਦੇ ਉੱਪਰ ਭਰੇ ਦਰਬਾਰ ਵਿੱਚ ਦ੍ਰੋਪਦੀ ਨੂੰ ਖਿੱਚ ਕੇ ਲੈ ਕੇ ਆਉਂਦਾ ਹੈ, ਕਿਉਂਕਿ ਪਾਂਡਵ ਜੂਏ ਦੇ ਵਿੱਚ ਜਿੱਥੇ ਸਭ ਕੁਝ ਹਾਰ ਗਏ ਸਨ, ਉੱਥੇ ਅਖੀਰ ਵਿੱਚ ਦ੍ਰੋਪਦੀ ਨੂੰ ਵੀ ਪਾਂਡਵ ਹਾਰ ਗਏ। ਦੁਰਯੋਧਨ ਨੇ ਹੁਕਮ ਕੀਤਾ, ਦੁਸ਼ਾਸਨ ਘਰੇ ਜਾਂਦਾ ਹੈ, ਦ੍ਰੋਪਦਾ ਨੂੰ ਕੇਸਾਂ ਤੋਂ ਪਕੜ ਕੇ ਘੜੀਸ ਕੇ ਭਰੇ ਦਰਬਾਰ ਵਿੱਚ ਲੈ ਕੇ ਆਉਂਦਾ। ਸ਼੍ਰੀ ਕ੍ਰਿਸ਼ਨ ਜੀ ਨੇ ਦ੍ਰੋਪਦਾਂ ਦੀ ਰੱਖਿਆ ਕੀਤੀ, ਦ੍ਰੋਪਦੀ ਦੀ, ਔਰ ਉਹਦੀ ਇੱਜ਼ਤ ਪੱਤ ਨੂੰ ਢਕਿਆ। ਪਰ ਭਰੇ ਦਰਬਾਰ ਵਿੱਚ ਦ੍ਰੋਪਦੀ ਨੇ ਕੇਸਾਂ ਤੋਂ ਪਕੜ ਕੇ ਦੁਸ਼ਾਸਨ ਦੇ ਲਿਆਉਣ ਦੇ ਉੱਤੇ ਰੋਸ ਕੀਤਾ, ਗੁੱਸਾ ਆਇਆ ਔਰ ਉਹਨੇ ਭਰੇ ਦਰਬਾਰ ਦੇ ਵਿੱਚ ਇੱਕ ਬਚਨ ਕੀਤਾ ਸੀ ਕਿ ਜਿਹੜਾ ਦੁਸ਼ਾਸਨ ਮੈਨੂੰ ਕੇਸਾਂ ਤੋਂ ਪਕੜ ਕੇ ਭਰੇ ਦਰਬਾਰ ਵਿੱਚ ਲੈ ਕੇ ਆਇਆ, ਇੱਕ ਸਮਾਂ ਆਵੇਗਾ ਮੈਂ ਆਪਣੇ ਕੇਸਾਂ ਨੂੰ ਦੁਸ਼ਾਸਨ ਦੇ ਖੂਨ ਦੇ ਨਾਲ ਧੋ ਕੇ ਆਪਣੇ ਅਪਮਾਨ ਦਾ ਬਦਲਾ ਲਵਾਂਗੀ। ਮਹਾਭਾਰਤ ਦੀ ਜੰਗ ਹੁੰਦੀ ਹੈ, ਕੌਰਵ ਹਾਰ ਜਾਂਦੇ ਨੇ ਤੇ ਪਾਂਡਵ ਜਿੱਤ ਜਾਂਦੇ ਨੇ। ਅਖੀਰ ਦੇ ਉੱਤੇ ਦੁਸ਼ਾਸਨ ਦੀ ਜੰਗ ਹੁੰਦੀ ਹੈ, ਲੜਾਈ ਹੁੰਦੀ ਹੈ ਭੀਮ ਦੇ ਨਾਲ ਤੇ ਭੀਮ ਖਤਮ ਕਰਕੇ ਉਹਦੇ ਖੂਨ ਨੂੰ ਪਿਆਲੇ 'ਚ ਭਰ ਕੇ ਤੇ ਦਰੋਪਤਾ ਦੇ ਸਾਹਮਣੇ ਲੈ ਕੇ ਆਉਂਦਾ ਹੈ। ਦਰੋਪਤੀ ਇਸੇ ਖੂਹ ਦੇ ਉੱਤੇ ਬੈਠ ਕੇ, ਜਿਸ ਤੁਸੀਂ ਦਰਸ਼ਨ ਕਰ ਰਹੇ ਹੋ ਇਸ਼ਨਾਨ ਅਸਥਾਨ ਦੇ, ਇਸੇ ਅਸਥਾਨ ਦੇ ਉੱਤੇ ਇਹ ਜੋ ਖਾਟੂ ਸ਼ਾਮ ਦਾ ਮੰਦਿਰ ਬਣਿਆ, ਇਹਦਾ ਵੀ ਇਤਿਹਾਸ ਆਪਾਂ ਤੁਹਾਨੂੰ ਦੱਸਾਂਗੇ ਬਾਅਦ ਵਿੱਚ ਕਿ ਇਸੇ ਖਾਟੂ ਸ਼ਾਮ ਜੀ ਦੇ ਮੰਦਿਰ ਦੇ ਨਾਲ ਜੋ ਦਰੋਪਤਾਂ ਦਾ ਖੂਹ ਹੈ, ਉਸੇ ਖੂਹ ਦੇ ਉੱਤੇ ਬੈਠ ਕੇ ਫਿਰ ਦਰੋਪਤੀ ਨੇ ਦੁਸ਼ਾਸਨ ਦੇ ਖੂਨ ਦੇ ਨਾਲ ਆਪਣੇ ਕੇਸਾਂ ਨੂੰ ਧੋਤਾ। ਉਹ ਖੂਹ ਮੌਜੂਦ ਹੈ। ਲਿਖਤ ਵਿੱਚ ਇਹ ਵੀ ਆਉਂਦਾ ਕਿ ਇਹ ਉਹੀ ਸਥਾਨ ਹੈ ਜਿੱਥੇ ਮਹਾਭਾਰਤ ਦੀ ਜੰਗ ਤੋਂ ਬਾਅਦ ਬਬਰੀਕ ਸ਼੍ਰੀ ਖਾਟੂ ਸ਼ਾਮ ਜੀ ਦੇ ਸਿਰ ਨੂੰ ਜਿਹੜਾ ਸੀ ਸ਼੍ਰੀ ਕ੍ਰਿਸ਼ਨ ਜੀ ਨੇ ਇਸੇ ਅਸਥਾਨ ਦੇ ਉੱਤੇ ਰੱਖਿਆ ਸੀ। ਕੁਝ ਲਿਖਾਰੀ ਇਹ ਵੀ ਲਿਖਦੇ ਨੇ ਕਿ ਜਿਹੜੇ ਤੁਸੀਂ ਅਸਥਾਨ ਦੇ ਦਰਸ਼ਨ ਕਰ ਰਹੇ ਹੋ ਦਰਸ਼ਕੋ, ਇਹ ਖਾਟੂ ਸ਼ਾਮ ਜੀ ਦੇ ਮੰਦਿਰ ਦੇ ਨਾਲ ਨਾਲ ਪੌੜੀਆਂ ਨੇ ਜਿਹੜੀਆਂ ਥੱਲੇ ਭੋਰੇ ਅੰਦਰ ਜਾਂਦੀਆਂ ਨੇ ਔਰ ਥੱਲੇ ਨੀਵੇਂ ਥਾਂ ਜਦੋਂ ਅਸੀਂ ਉਤਰਦੇ ਜਾਂਦੇ ਹਾਂ ਤੇ ਅੱਗੇ ਅਸੀਂ ਉਸ ਖੂਹ ਦੇ ਕੋਲ ਪਹੁੰਚ ਜਾਂਦੇ ਹਾਂ, ਉਸ ਖੂਹ ਦੇ ਕਿਨਾਰੇ 'ਤੇ ਪਹੁੰਚ ਜਾਂਦੇ ਹਾਂ ਜਿਹੜਾ ਖੂਹ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਮੌਜੂਦ ਸੀ ਤੇ ਜਿਸ ਖੂਹ ਦੇ ਕਿਨਾਰੇ ਦੇ ਉੱਪਰ ਬੈਠ ਕੇ ਪੰਜਾਂ ਪਾਂਡਵਾਂ ਦੀ ਪਤਨੀ ਪੰਚਾਲੀ ਨੇ ਦੁਸ਼ਾਸਨ ਦੇ ਖੂਨ ਦੇ ਨਾਲ ਆਪਣੇ ਕੇਸਾਂ ਨੂੰ ਧੋਤਾ ਸੀ। ਇਹ ਇੱਟਾਂ ਨੇ ਜੋ ਗਵਾਹ ਨੇ ਬਦੀ ਦੇ ਉੱਪਰ ਨੇਕੀ ਦੀ ਜਿੱਤ ਦੀਆਂ, ਧਰਮ ਦੇ ਅਧਰਮ ਦੇ ਉੱਪਰ ਧਰਮ ਦੀ ਜਿੱਤ ਦਾ ਪ੍ਰਤੀਕ ਹੈ। ਇਹ ਖੂਹ ਦਰੋਪਤਾਂ ਦੇ ਅਪਮਾਨ ਦਾ ਬਦਲਾ ਲੈਣ ਦਾ ਖੂਹ ਗਵਾਹ ਹੈ। ਇਹ ਵੀ ਦੱਸਿਆ ਜਾਂਦਾ ਕਿ ਇਸੇ ਖੂਹ ਦੇ ਕਿਨਾਰੇ ਦੇ ਉੱਪਰ ਹੀ ਜਦੋਂ ਮਹਾਭਾਰਤ ਦੀ ਜੰਗ ਪਾਂਡਵ ਜਿੱਤ ਜਾਂਦੇ ਨੇ ਤੇ ਧਰਮਰਾਜ ਯੁਧਿਸ਼ਠਰ ਨੇ ਜਿੱਤ ਦਾ ਨਿਸ਼ਾਨ, ਜਿੱਤ ਦਾ ਝੰਡਾ ਇਸੇ ਖੂਹ ਦੇ ਕਿਨਾਰੇ ਦੇ ਉੱਪਰ ਆ ਕੇ ਗੱਡਿਆ ਸੀ। ਕੁਝ ਲਿਖਤਾਂ ਇਹ ਵੀ ਦੱਸਦੀਆਂ ਨੇ ਵੀ ਇਸੇ ਹੀ ਖੂਹ ਦੇ ਕਿਨਾਰੇ ਦੇ ਉੱਪਰ ਆ ਕੇ ਪਰਸ਼ੂਰਾਮ ਜੀ ਨੇ ਬੜੇ ਸਾਲਾਂ ਤੱਕ ਤਪ ਕੀਤਾ ਤੇ ਇਸੇ ਅਸਥਾਨ ਦੇ ਉੱਤੇ ਆਪਣੇ ਪਿੱਤਰ ਸਨ ਜਿਹੜੇ, ਉਹਨਾਂ ਦੇ ਪਿੰਡ ਦਾਨ ਕੀਤੇ ਸਨ। ਇਹ ਵੀ ਦੱਸਿਆ ਜਾਂਦਾ ਹੈ ਕਿ ਇਹ ਉਹੀ ਅਸਥਾਨ ਹੈ ਜਿੱਥੇ ਰਿਸ਼ੀ ਵੇਦ ਵਿਆਸ ਨੇ ਵੀ ਕਈ ਸਾਲ ਤਪ ਕੀਤਾ ਤੇ ਆਪਣੇ ਪਿੱਤਰਾਂ ਦੇ ਪਿੰਡ ਦਾ ਦਾਨ ਕੀਤਾ। ਸੋ ਦਰਸ਼ਕੋ, ਇਹ ਜੋ ਖੂਹ ਹੈ, ਇਹ ਹਿੰਦੂ ਧਰਮ ਦੇ ਵਿੱਚ ਬਹੁਤ ਮਹਾਨ ਅਸਥਾਨ ਮੰਨਿਆ ਜਾਂਦਾ, ਤੀਰਥ ਮੰਨਿਆ ਜਾਂਦਾ ਹੈ। ਅੱਜ ਵੀ ਹਜ਼ਾਰਾਂ ਸਾਲ ਪੁਰਾਣੀਆਂ ਜਿਹੜੀਆਂ ਇੱਟਾਂ ਨੇ ਇਸ ਖੂਹ ਦੇ ਅੰਦਰ ਮੌਜੂਦ ਨੇ। ਕੋਈ ਸਮਾਂ ਹੋਵੇਗਾ ਇਹ ਖੂਹ ਕੱਚਾ ਹੋਵੇਗਾ, ਪਰ ਹੁਣ ਇਹ ਪੱਕੀਆਂ ਇੱਟਾਂ ਦੇ ਨਾਲ ਜਿਹੜਾ ਹੈ ਇਹ ਖੂਹ ਦਿਖਾਈ ਦਿੰਦਾ ਹੈ। ਦਰਸ਼ਕੋ, ਸਾਡੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਅਜਿਹੀਆਂ ਇਤਿਹਾਸ ਦੇ ਨਾਲ ਸੰਬੰਧਿਤ ਵੀਡੀਓ ਅਸੀਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹੀਏ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।